ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਤਲਵੰਡੀ ਭਾਈ ਦੇ ਕੋਲ, ਲੰਡੇ ਫਾਟਕਾਂ ਦੇ ਕੋਲੇ ਬਾਈ ਦਾ ਘਰ ਆ ਮਿੱਤਰੋ। ਸਤਪਾਲ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਫਾਰਮ ਦੇ ਉੱਤੇ। ਜਾਨਵਰ ਤੁਹਾਨੂੰ ਤਿੰਨ ਚਾਰ ਦਿਖਾਉਣੇ ਆ ਮਿੱਤਰੋ, ਜਿਹੜਾ ਜਾਨਵਰ ਤੁਹਾਨੂੰ ਜੱਜੂਗਾ ਗੱਲਬਾਤ ਤੁਸੀਂ ਬਾਈ ਦੇ ਨਾਲ ਕਰ ਲਿਆ ਜੇ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸਤਪਾਲ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, Welcome ਇੱਥੇ ਆਉਣ ਤੇ ਤੁਹਾਡਾ ਜੀ, ਬਹੁਤ ਵਧੀਆ ਜੀ।
ਸੀਤਾ ਪਰਿਵਾਰ ਚਲੋ ਸ਼ੁਕਰ ਹੈ। ਅੱਛਾ ਜਾਨਵਰ ਬਾਈ ਅੱਜ ਹੈਗੇ ਆਪਣੇ ਚਾਰ ਹਨਾ, ਚੂਜ਼ ਕਰ।
ਹਾਂਜੀ ਹਾਂਜੀ,
ਸਤਪਾਲ ਬਾਈ ਕੀ ਹਾਲ ਚਾਲ? ਚੜ੍ਹਦੀ ਕਲਾ।
ਵਧੀਆ ਸਰ, ਵਧੀਆ।
ਫੀਡ ਦਾ ਪਿਆ ਹੀ ਫਰਕ ਬਾਈ ਕਿ ਨਹੀਂ ਪਿਆ?
ਹਾਂਜੀ ਹਾਂਜੀ ਹਾਂਜੀ,
ਪੈ ਗਿਆ ਪੂਰਾ ਬਾਈ, ਠੀਕ ਆ ਬਾਈ। ਅੱਛਾ ਜਾਨਵਰ ਆਪਣੇ ਕੋਲ ਅੱਜ ਕਿੰਨੇ ਆ ਬਾਈ?
ਆਪਣੇ ਕੋਲ ਚਾਰ ਨਗ ਆ।
ਚਾਰ ਨਗ ਹੈ। ਪਹਿਲੇ ਨੰਬਰ ਤੇ ਕਾਲੀ ਗਾਂ ਜਿਹੜੀ ਮਾੜੇ ਮਾੜੇ ਸਿੰਗਾਂ ਨੂੰ ਝੁੰਗੀ ਆ, ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਸ ਵਕਤ ਇਹਨੂੰ ਪੰਜਵਾਂ ਛੇਵਾਂ ਦਿਨ ਹੋ ਗਿਆ ਸੂਈ ਨੂੰ ਯਾਰ, ਤੇਰਾਂ ਚੌਦਾਂ ਕਿੱਲੋ ਹੈ ਤੇ ਹਜੇ ਕੋਈ ਖੁਰਾਕ ਖਰੂਕ ਇਹਨੂੰ ਆਪਾਂ ਸ਼ੁਰੂ ਨਹੀਂ ਕਰੀ ਹਜੇ।
ਜੀ ਮਾਲਾ ਵੀ ਬੋਲੇ ਦੇ ਵਿੱਚ ਤੇਰਾਂ ਚੌਦਾਂ ਕਿਲੋ ਚੱਲੀ ਜਾਂਦੀ ਹੈ।
ਹਾਂ ਹੈ, ਹੈਗਾ ਹਜੇ, ਵੱਛੀ ਹੈ ਜੀ ਮਗਰ।
ਵੱਛੀ ਦੇਗੀ ਬਾਈ ਕਿ ਬੱਚਾ? ਵੱਛੀ ਮਗਰ ਆ ਗਈ।
ਹਾਂ ਵਧੀਆ, ਜੇ ਜੂੜ ਪਾਓ ਜਾਂ ਨਾ ਪਾਓ,
ਚੋਣ ਚਾਨ ਨੂੰ ਠੰਡੀ ਹੈ ਜੀ, ਠੀਕ ਹੈ ਜੀ। ਅੱਛਾ ਜਿਵੇਂ ਉਹ ਪਰਲਾ ਥਣ ਇੱਕ ਛੋਟਾ ਵਿਖਾਉਂਦੀ, ਦੁੱਧ ਦੁੱਧ ਦਾ ਨਹੀਂ ਕੋਈ ਫਰਕ?
ਵੈ ਵੈਸੇ ਹੀ ਐਉਂ ਦੁੱਧ ਦੱਧ ਸਾਰਿਆਂ 'ਚ ਇੱਕੋ ਜਿਹਾ
ਠੀਕ ਹੈ। ਕਿੰਨਾ ਕੁ ਦੁੱਧ ਦੇ ਜਾਂਦੀ ਹੋਊਗੀ ਇਹ ਪੀਕ ਦਾ ਦੁੱਧ?
ਇਹ ਹੈਗਾ ਸਤਾਰਾਂ ਅਠਾਰਾਂ ਕਿੱਲੋ ਪਿਛਲੇ ਸੂਏ।
ਠੀਕ ਹੈ, ਖੁੱਲ੍ਹਾ ਦੁੱਧ ਦੇ ਜਾਂਦੀ ਨੇ ਹੈਂ।
ਹਾਂ ਬਾਹਲੀ ਠੰਡੀ ਆ।
ਠੀਕ ਹੈ ਬਾਈ, ਚੋਣ ਚਾਨ ਵੀ ਚੰਗਾ ਲੱਗਾ ਹੋਊ।
ਇੱਥੇ ਰੋਕ ਕੇ ਤੇ ਥਣਾਂ ਨੂੰ ਬੈਠ, ਥਣਾਂ ਨੂੰ ਬਹਿ ਜਾ,
ਹੂੰ ਠੀਕ ਹੈ ਬਾਈ, ਆ ਠੀਕ ਹੈ।
ਲੈ
ਧਾਰਾਂ ਹੀ ਮਾਰਦੇ ਫਿਰ ਹੁਣ, ਮਾਰਦੇ ਦੋਵੇਂ।
ਧਾਰਾਂ ਮਾਰਦੇ ਥੱਲੇ
ਹੂੰ ਚੋਣੀ ਨਹੀਂ ਉਹ ਲੱਗਦਾ ਚੋਣੀ ਚੋਣ ਚੋਂਦਾ ਤਾਂ ਇਹੀ ਆ।
ਹੈਂ। ਨਹੀਂ ਉਹ ਦੂਜਾ ਮੁੰਡਾ ਐ ਕੋਈ ਵੀ ਜਿਹੜਾ ਮਰਜ਼ੀ ਬਹਿ ਜਾਂਦਾ।
ਹਾਂ ਸੀ ਸੀਲ ਬਹੁਤ ਆ ਨਾ ਬਈ, ਠੀਕ ਆ।
ਹਾਂ ਜਿੱਥੇ ਮਰਜ਼ੀ ਬਹਿ ਕੇ ਚਲੋ।
ਪੰਜ ਛੇ ਤੀਜਾ ਦਿਨ ਅੱਜ ਸੂਈ ਨੂੰ ਕਿ ਪੰਜਵਾਂ?
ਆਈ ਪੰਜਵਾਂ ਜੀ,
ਪੰਜਵਾਂ ਦਿਨ। ਕਿੰਨੇ ਦੀ ਦੇ ਦੇਂਗੇ ਬਈ ਇਹ?
ਇਹ ਆਪਾਂ ਚਾਲੀ ਕੁ ਹਜ਼ਾਰ ਦੀ ਦੇ ਦੇਣੀ ਹੈ ਯਾਰ, ਕੋਈ ਨਹੀਂ ਹੋ ਜਾਊਗਾ ਜੇ ਕੋਈ ਭਰਾ ਜੱਟ ਭਰਾ ਆਪਣਾ ਆਊਗਾ।
ਮਾਨ ਤਾਨ ਕਰ ਦੇਂਗੇ ਵਿੱਚੋਂ ਵੀ? ਠੀਕ ਹੈ, ਠੀਕ ਠੀਕ ਹੈ। ਤੇ ਵੱਛੀ ਮਗਰ ਆ ਗਈ ਇਹਦੇ ਹਨਾ ਜੀ।
ਮਗਰ ਵੱਛੀ ਹੈ।
ਹੂੰ ਲੈ ਮਿੱਤਰੋ ਚਾਲੀ ਹਜ਼ਾਰ ਰੁਪਈਏ ਦੇ ਵਿੱਚ ਮਿਲ ਜੂਗੀ, ਦੁੱਧ ਦੇ ਜੂਗੀ ਪੰਦਰਾਂ ਸੋਲਾਂ ਕਿਲੋ ਟੋਰਾਂ ਨਾਲ ਹੱਸ ਕੇ। ਗਾਂ ਚੰਗੀ ਆ, ਜਿਹੜੇ ਭਰਾ ਨੂੰ ਘਰੇ ਚੋਣ ਨੂੰ ਚਾਹੀਦੀ ਆ, ਸੀਲ ਠੰਡੀ ਆ ਮਿੱਤਰੋ ਪੂਰੀ ਰੱਜ ਕੇ, ਤੁਸੀਂ ਪਸੰਦ ਆਉਣ ਵਾਲੀ ਚੀਜ਼ ਆ ਤੁਹਾਨੂੰ।
ਹਾਂ ਵੀ
ਇੱਕ ਇੱਕ ਨੰਬਰ ਤੇ, ਦੋ ਨੰਬਰ ਤੇ ਜਿਹੜੀ ਰਾਠੀ ਵੈੜ ਆ ਬਾਈ।
ਰਾਠੀ ਆਪਾਂ ਪਿਛਲੇ ਵੀਡੀਓ ਤੇ ਲਾਈ ਸੀ ਜਦੋਂ ਹੋ ਗਏ ਦਸ ਪੰਦਰਾਂ ਦਿਨ, ਮਗਰ ਵੱਛੀ ਸੀ, ਵੱਛੀ ਇਹਦੀ ਐਕਸਪਾਇਰ ਹੋ ਗਈ ਯਾਰ।
ਜੀ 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 ਜੀ
ਕਿਸੇ ਨੇ ਮਤਲਬ ਪੈਸੇ ਪਾ ਕੇ ਤੇ ਮੁੜ ਕੇ ਕਹਿੰਦਾ ਫੋਨ ਚੱਕਣੋਂ ਹੀ ਹਟ ਗਿਆ।
ਅੱਛਾ ਸਾਈ ਨਹੀਂ ਸਿਆਣੀ ਗੱਲ ਆ ਜੀ।
ਆਪਾਂ ਆਪਾਂ ਫਿਰ ਪੈਸੇ ਅਗਲੇ ਦੇ ਵਾਪਸ ਕਰਤੇ। ਹਾਂ ਬਾਰਾਂ ਕਿੱਲੋ ਤੇ ਆ ਜੀ, ਬਾਰਾਂ ਤੋਂ ਸੌ ਦੋ ਸੌ ਗ੍ਰਾਮ ਉੱਤੇ ਹੀ ਹੁੰਦਾ।
ਅੱਛਾ ਦੁੱਧ ਕਿੰਨਾ ਹੁਣ ਚੱਲਦੀ ਹੈ ਜੀ? ਬਾਰਾਂ ਕਿਲੋ ਤੇ ਚੱਲੀ ਜਾਂਦੀ। ਠੀਕ ਹੈ। ਤੋਰੀ ਬਾਈ ਕੱਢੀ ਬਾਹਰ ਉਹਨੂੰ ਵੀ। ਅੱਛਾ ਉਹ ਕਿੰਨੇ ਦੇ ਦਿਆਂਗੇ ਬਾਈ?
ਉਹ ਆਪਾਂ ਉਦੋਂ ਤਾਂ ਵੀਡੀਓ ਤੇ ਲਾਈ ਸੀ ਚੁਤਾਲੀ ਹਜ਼ਾਰ ਹੈ ਨਾ, ਹੁਣ ਆਪਾਂ ਇਹ ਹਾਂ ਲੈਣ ਦੇਣ ਪੈਂਤੀ ਕੁ ਹਜ਼ਾਰ 'ਚ ਵੀ ਨਾ ਗਹਿਣੀ ਕਰਕੇ ਮਗਰ ਹਾਂ ਦੇ ਦਿਆਂਗੇ।
ਹਾਂਜੀ ਵੀ ਮਾਰਾ ਪੈਂਤੀ ਹਜ਼ਾਰ ਦੇ ਵਿੱਚ ਦੇ ਦਿਆਂਗੇ ਹਨਾ। ਨਹੀਂ ਮਿੱਤਰੋ ਮਗਰਲੀ ਵੀਡੀਓ ਤੁਸੀਂ ਕੱਢ ਕੇ ਬੇਸ਼ੱਕ ਵੇਖ ਲਿਓ, ਬੱਚੀ ਇਹਦੇ ਮਗਰ ਬਹੁਤ ਸੋਹਣੀ ਸੀ, ਉਹਦੇ ਸੀਲ ਨਾਲ ਚੋਣ ਚਾਨ ਵੀ ਮਾਰਾ ਬੱਚੇ ਬੁੱਚੇ ਦਾ
ਹਾਂ ਹਾਂ ਵਧੀਆ ਵਧੀਆ। ਹੁਣ ਅਸੀਂ ਨਾ ਅਸੀਂ ਪਹਾੜਾ ਪਾ ਕੇ ਬਹਿ ਜਾਂਦੇ ਹਾਂ ਬਸ, ਜਿਵੇਂ ਦਾਣਾ ਜਾਂ ਚਿੱਟਾ ਪਾ ਕੇ।
ਬਸ ਠੀਕ ਹੈ, ਠੀਕ ਹੈ। ਦੁੱਧ ਵੀ ਚੰਗਾ ਹੁੰਦਾ ਬਈ ਇਹਨਾਂ ਮੱਝਾਂ ਵਰਗਾ ਹਨਾ।
ਹਾਂ ਦੁੱਧ ਬਹੁਤ ਗਾੜਾ।
ਹੂੰ ਮੱਝ ਹੀ ਆ ਇੱਕ ਹਿਸਾਬ ਦੀ, ਗਾਂ ਤਾਂ ਨਾ ਹੀ ਆ।
ਹਾਂ ਬਾਰਾਂ ਬਾਰਾਂ ਤੋਂ ਪਲੱਸ ਆ ਦੁੱਧ, ਇੱਕ ਦੋ ਤਿੰਨ ਸੌ ਗ੍ਰਾਮ।
ਹੂੰ ਲੈ ਜਾਓ ਬਾਈ। ਹੂੰ, ਘਰੇ ਦੁੱਧ ਪੀਣ ਵਾਲੇ ਲਈ ਕਿਹੜਾ ਚੀਜ਼ ਆ, ਜਿਵੇਂ ਬੱਚਿਆਂ ਬੁੱਚਿਆਂ ਦੇ ਲਈ ਦੁੱਧ ਪੀਣਾ ਹਨਾ ਇੱਕ ਅੱਧੇ ਨੇ, ਉਹ ਠੀਕ ਆ ਜੀ।
ਹਾਂ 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 ਹਾਂ,
ਬਾਈ ਇਹ ਪੈਂਤੀ ਹਜ਼ਾਰ ਦੀ ਦੇ ਦਿਆਂਗੇ, ਫਿਕਸ ਹੀ ਰੇਟ ਆ ਇਹ ਫਿਰ।
ਇੱਕ ਹਾਂਜੀ ਹਾਂਜੀ, ਫੈਕਸ ਹੀ ਸਮਝ ਲਾ।
ਠੀਕ ਹੈ ਜੀ। ਅੱਛਾ, ਨਾਲ ਜਿਹੜੀ ਸਿੰਗਾਂ ਵਾਲੀ ਬਾਈ?
ਇੱਕ ਨਾਲ ਸਿੰਗਾਂ ਵਾਲੀ, ਉਹਦੇ ਥੋੜ੍ਹਾ ਜਿਹਾ ਨਾ ਇੱਕ ਦਿਨ ਅੱਖ 'ਚ ਜ਼ਖਮ ਜਿਹਾ ਮਾੜਾ ਜਿਹਾ ਕਰੀ ਫਿਰਦੀ ਆ, ਉਹ ਤਾਂ ਦਵਾਈ ਲਾਈ ਜਾਂਦੇ ਹਾਂ ਅਸੀਂ।
ਠੀਕ ਠੀਕ ਹੈ ਬਾਈ।
ਉਹ ਉਹ ਤੋਕੜ ਹੈ ਤੇ ਦੁੱਧ ਹੈਗਾ ਹੈਗਾ ਉਹਦੇ ਕੋਲ ਨੌ ਦਸ ਕਿੱਲੋ ਦੇ ਕਰੀਬ।
ਸਿੰਗਾਂ ਇਹ ਚਿੱਟੇ ਮੂੰਹ ਵਾਲੀ ਫਿਰ ਹੈ ਜੀ।
ਹਾਂਜੀ ਹਾਂਜੀ, ਇੱਧਰ ਆ ਜਿਹੜੀ, ਇੱਧਰ ਹੋਵੇ ਨਾਲ ਸਿੰਗਾਂ ਵਾਲੀ।
ਠੀਕ ਹੈ।
ਇਹ ਖੋਲ ਲਿਆ ਕਾਕੇ।
ਹਾਂ, ਸਿੰਗਾਂ ਵਾਲੀ, ਚਿੱਟਾ ਮੂੰਹ ਹੀ ਹੈ ਇਹਦਾ।
ਹਾਂ, ਸੀਲ ਠੰਡੀ ਇਹ ਵੀ ਬਹੁਤ ਹੈ ਜਿੱਥੇ ਨਹੀਂ ਹਜੇ ਨਹੀਂ ਬਣੀ ਨਾ।
ਠੀਕ ਹੈ ਜੀ। ਅੱਛਾ, ਹੁਣ ਬਣੀ ਬੁਣੀ ਹੈਗੀ ਕਿ ਨਹੀਂ ਬਾਈ? ਠੀਕ ਹੈ ਜੀ, ਵੀ ਗੱਭਣ ਨਹੀਂ ਹੋਈ ਹਜੇ।
ਹਾਂ, ਨੌ ਕੁ ਕਿੱਲੋ ਦੁੱਧ ਹੋਊ ਇਹਦੇ ਥੱਲੇ।
ਬਸ ਠੀਕ ਹੈ। ਸੀਲਾਂ ਚੋਂ ਜਾਨਵਰ
ਹਾਂ, ਇੱਥੇ ਰੋਕ ਕੇ ਇਹਦੇ ਥਣ ਤੁਹਾਨੂੰ ਇਹਦੇ ਵੀ ਵੇਖ ਲਈ ਵੀ ਵਿਖਾ।
ਇਹ ਵੀ ਇੱਕ ਗੱਲ ਹੈਗੀ ਬਈ, ਚੀਜ਼ ਬਸੇਰਾ ਹਨਾ, ਦੇਖਣ ਨੂੰ ਤਾਂ।
ਹਾਂ, ਇਹ ਬਹੁਤ ਦੁੱਧ ਇਹਦਾ ਵੀ ਗਾੜਾ ਹੈ।
ਹੂੰ
ਉਵੇਂ ਥਣ ਥੁਣਾਂ ਨੂੰ ਹੱਥ ਲਾ ਕੇ ਵਿਖਾ ਦੇ ਲੈ।
ਹੂੰ ਪਲੀ ਪਲੀ। ਅੱਛਾ, ਬਣੀ ਨਹੀਂ ਹਜੇ ਹੈ।
ਹਜੇ ਬਣੀ ਨਹੀਂ, ਹੀਟ ਜੀ ਕੱਢੀ ਸੀ ਫਿਰ ਅਸੀਂ ਲਵਾਇਆ, ਅੱਖ 'ਚ ਮਾਰ ਲਿਆ, ਪਤਾ ਨਹੀਂ ਸਾਲੀ ਨੇ ਕਿੱਥੇ ਕੁ।
ਇੱਧਰਲੀ ਪਰਲੇ ਆ ਜੀ ਹਨਾ, ਤੇ ਪੁੱਤ ਪਰਲੀ ਅੱਖ ਦਿਖਾ ਦੀ ਇਹਦੀ।
ਹਾਂ, ਵਿਖਾ ਦੇ, ਕਿਉਂਕਿ ਅਗਲੇ ਨੂੰ ਦੱਸਿਆ ਚੰਗਾ ਹੁੰਦਾ।
ਜਾ ਲੈ ਜਾ ਬਈ। ਨਹੀਂ, ਸੀਲ ਵੀ ਬਹੁਤ ਆ ਯਾਰ ਗਾ।
ਸੀਲ ਠੰਡੀ, ਦੁੱਧ ਵੀ ਐ ਗਾੜਾ ਫੁੱਲ ਹੈ, ਆਵੇ
ਹੂੰ, ਨਹੀਂ ਠੀਕ ਆ। ਅੱਖ ਦੇ ਵਾਹ ਮਰਾ ਲਿਆ ਹਨਾ।
ਵਾਹਵਾ ਮਰਾਈ ਫਿਰਦੀ ਹੈ।
ਹੂੰ, ਕਿੰਨੇ ਦੀ ਦੇ ਦਿਆਂਗੇ ਬਈ ਇਹ?
ਇਹ ਆਪਾਂ ਹਾਂ ਦੇਣ ਲੈਣ ਪੱਚੀ ਹਜ਼ਾਰ ਦੀ।
ਪੱਚੀ ਹਜ਼ਾਰ ਦੀ। ਮਾਨਤਾਨ ਕਰ ਦੇਂਗੇ ਵਿੱਚੋਂ ਫਿਰ।
ਹਾਂ, ਕੋਈ ਨਹੀਂ ਕਰ ਦਿਆਂਗੇ, ਕਿਸੇ ਲੋੜਵੰਦ ਭਰਾ ਨੂੰ ਲੋੜ ਹੋਈ ਨਾ ਕੋਈ।
ਠੀਕ ਹੈ ਵੀ। ਲੈ ਮਿੱਤਰੋ, ਤੋਕੜ ਵੈੜ, ਅੱਠ ਕਿਲੋ ਦੁੱਧ, ਗਾਂ ਬਹੁਤ ਟਿਕਾਣੇ ਦੀ ਬਣ, ਤਿਆਰੀ ਬੜੀ ਕਰਦੀ।
ਸੱਜਰ ਨਾ, ਸੱਜਰ ਥੱਲੇ ਉੱਨੀ ਕਿੱਲੋ ਦੁੱਧ।
ਅੱਜ ਦੁੱਧ ਪੰਦਰਾਂ ਸੋਲਾਂ ਨੂੰ ਜ਼ਿਆਦਾ, ਉੱਨੀ ਕਿਲੋ। ਠੀਕ ਹੈ ਬਈ, ਤਿਆਰੀ ਬਹੁਤ ਕਰਦੀ ਹੋਣੀ ਹਨਾ।
ਹਾਂ, ਬਹੁਤ ਬਹੁਤ ਠੰਡੀ ਬਹੁਤ ਹੈ, ਸਭ ਤੋਂ ਵਧੀਆ ਗੱਲ ਹੈ, ਜੂੜ ਪਾ ਨਾ ਪਾ, ਜਿੱਥੇ ਮਰਜ਼ੀ ਬਹਿ ਜਾ।
ਹੂੰ, ਹਾਂ, ਪਹਿਲਾਂ ਚਾਰ ਨੰਬਰ ਵਾਲੀ ਗਾਂ ਜਿਹੜੀ ਲਾਲ ਬਈ ਕ੍ਰੋਸ, ਜਿਹੜੀ ਆਪਾਂ ਹੁਣ ਖੋਲਣੀ ਇਹਦੀ।
ਇਹ ਤੇ ਆ ਇਹ ਸਾਹੀਵਾਲ ਚ ਹੈ ਇਹ।
ਠੀਕ ਹੈ ਜੀ। ਇਹ ਇਹ ਕਿੰਨਵਾਂ ਸੂਆ ਬਾਈ?
ਇਹ ਤਿਲ ਹੈ ਸਰਬਜੀਤ।
ਇਹ ਤੇਲਾ ਹੈ ਜੀ।
ਹਾਂ, ਇੱਕ ਥਾਣ ਇਹਦਾ ਮੂਰਲਾ ਵਹਿਣੀ ਤੋਂ ਦੂਜੇ ਉਲਟ ਜਿਹਦੇ ਬਹਿ ਕੇ ਚੋਣ।
ਮੂਹਰੇ ਥਣੋਂ ਕਿ ਮਗਰਲੇ? ਮੂਹਰਾ ਥਣ ਤੇਲਾ ਇੱਧਰ ਲਾ। ਠੀਕ ਹੈ ਪੈ। ਠੀਕ ਹੈ। ਅੱਛਾ, ਦੁੱਧ ਕਿੰਨਾ ਤਿੰਨਾਂ ਥਣਾਂ ਦੇ ਵਿੱਚੋਂ?
ਇਹ ਤਿੰਨਾਂ ਥਣਾਂ 'ਚ ਇਸ ਵਕਤ ਨੌ ਕਿੱਲੋ ਦੁੱਧ ਹੈ।
ਦੋਵਾਂ ਡੰਗਾਂ ਦਾ ਹੈ।
ਹਾਂ, ਸੱਜਰ ਨਹੀਂ, ਇਹ ਵੀ ਹਜੇ ਖਾਲੀ।
ਠੀਕ ਹੈ ਬਾਈ। ਅੱਛਾ ਬਾਈ, ਬਣੀ ਬੁਣੀ ਕੋਈ?
ਸੱਜਰ ਥੱਲੇ ਇਹਦੇ ਛੱਬੀ ਕਿੱਲੋ ਦੁੱਧ ਸੀ, ਛੱਬੀ ਕਿੱਲੋ ਦੁੱਧ ਸੀ।
ਲੇਵਾ ਬਹੁਤ ਬਣਾਉਂਦੀ ਹੋਈ ਵੀ ਹਨਾ ਬਾਈ।
ਮੇਰੇ ਪਿੰਡੋਂ ਹੀ ਲਈ ਸੀ ਇੱਥੋਂ, ਪਿਛਲੇ ਸੂਏ ਸੱਜਰ ਲਈ ਸੀ ਮੈਂ।
ਅੱਛਾ, ਠੀਕ ਹੈ ਬਾਈ। ਹਾਂ, ਇੱਕ ਗੱਲ ਤਾਂ ਹੈਗੀ ਬਾਈ, ਦੁੱਧ ਦੀਆਂ ਤਾਂ ਲਹਿਰਾਂ ਬਹਿਰਾ ਕਰ ਦਿੰਦੀ ਹੋਣੀ ਹਨਾ, ਦੁੱਧ ਦੀਆਂ ਤਾਂ ਲਹਿਰਾਂ ਬਹਿਰਾ।
ਆਪਣੇ ਕੋਲੇ ਆਪਣੇ ਕੋਲੇ ਇੱਕ ਥਣ ਤਿਲ ਹੋ ਗਿਆ। ਹਾਂ ਹੈ,
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ?
ਇਹ ਸੂਈ ਨੂੰ ਹੋ ਗਏ ਇਹਨੂੰ ਘੱਟੋ ਘੱਟ ਪੰਜ ਛੇ ਮਹੀਨੇ ਹੋ ਗਏ।
ਬਣੀ ਨਹੀਂ ਫਿਰ ਕਿ ਕੀ ਕਾਰਨ ਬਣ?
ਇੱਕ ਵਾਰੀ ਹੀਟ ਜੀ ਕੱਢੀ ਅਸੀਂ ਕਰਾਈ ਤੇ ਮੁੜ ਕੇ ਜਦੋਂ ਤਿੰਨਾਂ ਮਹੀਨਿਆਂ ਬਾਅਦ ਚੈੱਕ ਕਰਾਈ ਤੇ ਉਹ ਖਾਲੀ ਹੈ। ਹੁਣ ਦੁਬਾਰਾ ਅਜੇ ਹਜੇ ਹੀਟ ਨਹੀਂ ਕੱਢੀ।
ਅੱਛਾ, ਖਾਲੀ ਹੈ। ਹੂੰ, ਠੀਕ ਹੈ ਬਾਈ। ਗਾਂ ਚੰਗੀ ਹੈ ਯਾਰ ਟਿਕਾਣੇ ਦੀ ਹਨਾ ਬਾਈ। ਹੂੰ, ਇਹ ਕਿੰਨੇ ਦੀ ਦੇ ਦੇਂਗੇ ਬਈ ਤਿਲ?
ਬਹੁਤ ਕਾਠ ਵਾਲੀ ਗਾਂ। ਇਹ ਆਪਾਂ ਜਿਵੇਂ ਕੋਈ ਸੈੱਟ ਹੋਇਆ ਤੇ ਕਰ ਲਾਂਗੇ, ਤੀਹ ਕੁ ਹਜ਼ਾਰ ਦੀ ਦੇ ਦਾਂਗੇ।
ਐੜੀ ਆ ਤੀਹ ਹਜ਼ਾਰ ਦੀ, ਮਾਨ ਤਾਨ ਨਾਲ ਖੁੱਲੇ ਨਾਲ।
ਹਾਂ, ਕੋਈ ਗੱਲ ਨਹੀਂ, ਜਿਵੇਂ ਕੋਈ ਆਊਗਾ।
ਠੀਕ ਹੈ ਬਈ। ਲੈ ਮਿੱਤਰੋ, ਇਹ ਬਾਈ ਦੇ ਜਾਨਵਰ ਆ ਚਾਰੇ, ਚਾਰਾਂ ਜਾਨਵਰਾਂ ਨੂੰ ਦਿਖਾਤਾ। ਇੱਧਰ ਮੱਝਾਂ ਛੱਪੜ ਦਾ ਆਨੰਦ ਮਾਣਦੀਆਂ ਹੋਈਆਂ, ਇਹ ਵੀ ਨਜ਼ਾਰਾ ਹੀ ਚੀਜ਼ ਆ। ਵੇਖੋ ਵੀ ਫਿਰਦੀਆਂ ਨੇ ਕਰਮ ਵਾਲੀਆਂ। ਤੇ ਨੰਬਰ ਬਾਈ ਕਿੰਨਾ ਆਪਣਾ ਬਾਈ?
ਅਠਾਨਵੇਂ ਪੰਜ ਪਚਵੰਜਾ ਬਿਆਸੀ ਅੱਠ ਇਕਹੱਤਰ, ਅਠਾਨਵੇਂ ਪੰਜ ਪਚਵੰਜਾ ਬਿਆਸੀ ਅੱਠ ਇਕਹੱਤਰ,
ਜੀ, ਇੱਕ ਵਾਰੀ ਹੋਰ ਬੋਲੀਏ ਜੀ। ਅਠਾਨਵੇਂ ਪੰਜ ਪਚਵੰਜਾ ਹਨਾ ਜੀ, ਬਿਆਸੀ ਅੱਠ ਇਕਹੱਤਰ ਬਾਈ ਦਾ ਨੰਬਰ ਆ ਮਿੱਤਰੋ।
ਬਿਆਸੀ ਅੱਠ ਇਕਹੱਤਰ। ਹਾਂ ਹਾਂਜੀ।
ਸਤਪਾਲ ਬਾਈ ਦਾ ਨਾਮ ਆ, ਸ਼ਹਿਰ ਤਲਵੰਡੀ ਭਾਈ ਰੰਡੇ ਫਾਟਕ।